ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। YouTube ਦਾ ਬਹੁਤ ਬਹੁਤ ਧੰਨਵਾਦ ਆ ਦਿਲ ਦੀਆਂ ਗਹਿਰਾਈਆਂ ਚੋਂ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। YouTube ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ, ਜੋ ਸਾਰੇ ਭੈਣ ਭਰਾ ਸਾਡੇ ਨਾਲ ਜੁੜੇ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਅਤੇ ਅੱਜ ਬੱਚੇ ਗਏ ਹੋਏ ਆ ਟੂਰ 'ਤੇ, ਅਤੇ ਬੱਚਿਆਂ ਬਿਨਾਂ ਜੀਅ ਜਿਹਾ ਨਹੀਂ ਲੱਗ ਰਿਹਾ। ਚਲੋ ਕੋਈ ਨਹੀਂ, ਸ਼ਾਮ ਨੂੰ ਆ ਜਾਣਗੇ 10-11 ਵਜੇ। ਬਾਕੀ ਟੀਚਰ ਨਾਲ ਜਾ ਰਹੇ ਆ, ਸਾਨੂੰ ਉਹਨਾਂ ਦਾ ਜਾਣ ਦਾ ਕੋਈ ਚੱਕਰ ਨਹੀਂ ਹੈ ਨਾ, ਸਾਨੂੰ ਕੋਈ ਟੈਨਸ਼ਨ ਨਹੀਂ। ਪਰ ਸਾਨੂੰ ਪਰਮਿਸ਼ਨ ਮਿਲੀ ਸੀਗੀ ਵੀ ਬੱਚਿਆਂ ਵੱਲੋਂ ਵੀ ਉਹ ਟੀਚਰ ਜਾ ਨਹੀਂ ਰਹੇ ਅਤੇ ਜੋ ਮੁੱਖ ਪ੍ਰਿੰਸੀਪਲ ਆ ਵੀ ਉਹ ਨਹੀਂ ਜਾ ਰਹੇ। ਫਿਰ ਮੈਂ ਉਹਨਾਂ ਨੂੰ ਕਾਲ ਕੀਤੀ, ਉਹ ਆਂਹਦੇ ਵੀ ਗੁਰਪ੍ਰੀਤ ਸਿੰਘ ਫਿਕਰ ਨਾ ਕਰ, ਜਦੋਂ ਮੇਰੀ ਗੱਡੀ 'ਤੇ ਐਂਟਰ ਹੋ ਗਏ ਬੱਚੇ ਉਹ ਮੇਰੇ ਨੇ, ਫਿਕਰ ਕਰਨ ਵਾਲੀ ਕੋਈ ਗੱਲ ਨਹੀਂ ਗੀ। ਬਾਕੀ ਕੋਈ ਇਹ ਮਾੜੀ ਮੋਟੀ ਗੱਲ ਨਹੀਂ ਗੀ। ਅਤੇ ਬਾਕੀ ਆਪਾਂ ਇਹ ਸੋਚਦੇ ਹਾਂ ਨਹੀਂ ਸਾਡੇ ਬੱਚੇ ਕਿੱਦਾਂ, ਬੱਚੇ ਬਹੁਤ ਵਧੀਆ ਕਲੀਅਰ ਵਧੀਆ ਟਿਕਾਣੇ ਲੱਗ ਗਏ, ਹੱਸੀ ਖੇਡੀ ਜਾਂਦੇ ਹੈ, ਠੀਕ ਹੈ ਜੀ। ਪਰ ਸਾਨੂੰ ਇੰਨਾ ਮਾਣ ਆ ਪ੍ਰਿੰਸੀਪਲ 'ਤੇ, ਉਹ ਜਦੋਂ ਵੀ ਬੱਚੇ ਨੂੰ ਕੰਟਰੋਲ ਕਰਦੇ ਆ, ਬੱਚੇ ਨੂੰ ਆਪਦੇ ਬਾਰੇ ਯਾਨੀ ਕਿ ਆਪਦੀ ਕੇਅਰ ਬਹੁਤ ਕਰਦੇ ਉਹ, ਇਹੋ ਜਿਹੀ ਗੱਲ ਨਹੀਂ। ਪਰ ਅਸੀਂ ਇਹ ਚੀਜ਼ ਸੋਚਦੇ ਹਾਂ ਵੀ ਬੱਚੇ ਅਸੀਂ ਆਵਾਜ਼ ਤੌਰ 'ਤੇ ਵੇਖੀਏ ਤਾਂ ਅਸੀਂ ਸਾਡਾ ਬੱਚਿਆਂ 'ਤੇ ਆਸਰਾ, ਠੀਕ ਹੈ ਜੀ। ਬਸ ਸਾਡੀਆਂ ਅੱਖਾਂ ਦਾ ਤਾਰਾ ਇਹ।
ਸਾਰੇ ਭੈਣ ਭਰਾਵਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਭੈਣ ਭਰਾ ਸਾਡੀ ਵੀਡੀਓ ਨੂੰ ਵਾਚ ਕਰਦੇ ਨੇ ਬੜੇ ਸੁਚੱਜੇ ਢੰਗ ਦੇ ਨਾਲ। ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਹੈਲਪ ਕਰ ਰਹੇ ਮੇਰੇ ਭੈਣ ਭਰਾ। ਸਾਨੂੰ ਉਹਨਾਂ ਦੀਆਂ ਵਿਚਾਰਾਂ, ਉਹਨਾਂ ਦੇ ਸੁਝਾਅ, ਉਹਨਾਂ ਦੇ ਕੁਝ ਵਿਚਾਰ ਬਹੁਤ ਚੰਗੇ ਲੱਗਦੇ ਆ। ਜੇਕਰ ਆਪਾਂ ਸੋਚੀਏ, ਪਹਿਲੇ ਤੋਂ ਵੀ ਆਪਾਂ ਲੈ ਕੇ ਆਪਾਂ ਹੁਣ ਤੱਕ ਬੈਠੇ ਰਹੇ ਸੀਗੇ, ਹੈ ਨਾ, ਆਪਾਂ ਵੇਖੀ ਜਾਂਦੇ ਸੀਗੇ ਟੱਲੀ, ਕੋਈ ਇੱਦਾਂ ਦਾ ਸਾਨੂੰ ਫੋਨ ਲਾਊਗਾ, ਸਕੀਰੀ ਵਾਲਾ ਫੋਨ ਲਾਊਗਾ, ਪਰ ਆਪਾਂ ਕਿਸੇ ਨੂੰ ਫੋਨ ਨਹੀਂ ਲਾਇਆ, ਕਿਸੇ ਵੀ ਸਕੀਰੀ ਵਾਲੇ ਨੂੰ, ਠੀਕ ਹੈ ਕਿ ਨਾ? ਪਰ ਜਦੋਂ ਅਗਲੇ ਦਾ ਵੀ ਫਰਜ਼ ਬਣਦਾ ਨਾ, ਅਗਲਾ ਫੋਨ ਲਾਊ ਤਾਂ ਫੇਰ ਹੀ ਲਾਵਾਂਗੇ। ਹੁਣ ਆਪਾਂ ਅਗਲੇ ਦੇ ਐਵੇਂ ਫੋਨ ਖੜਕਾਈ ਜਾਈਏ, ਉਹ ਗੱਲ ਜਿਹੀ ਨਹੀਂ ਬਣਦੀ। ਪਰ ਮੈਂ ਤਾਂ ਉਹਨਾਂ ਨੂੰ ਇੱਕ ਵਾਰੀ ਕਿਹਾ ਸੀ, ਮੈਂ ਕਿਹਾ ਬਈ ਜੇ ਫੋਨ ਲਾਉਂਗੇ ਚੱਕ ਲਾਂਗੇ, ਇੱਧਰੋਂ ਵੀ ਲਾ ਲਾਂਗੇ, ਪਰ ਮੈਂ ਆਮ ਰਿਸ਼ਤੇਦਾਰੀ ਨੂੰ ਫੋਨ ਨਹੀਂ ਲਾਉਂਦਾ। ਪਰ ਮੈਂ ਐਂ ਨਹੀਂ ਸੋਚਿਆ ਵੀ ਯਾਰ ਅੱਜ ਮੈਂ ਫੋਨ ਲਾ ਦਿਆਂ ਜਾਂ ਕਿਵੇਂ ਹੈ, ਨਾ, ਮਤਲਬ ਹੀ ਕੋਈ ਨਹੀਂ ਯਾਰ, ਆਪਾਂ ਨੂੰ ਕੀ ਲੋੜ ਆ ਉਹਦੇ ਲਾਉਣ ਦੀ, ਹੈ ਨਾ? ਜਦੋਂ ਅਗਲਾ ਨਹੀਂ ਲਾਉਂਦਾ ਤਾਂ ਆਪਾਂ ਕਿਉਂ ਲਾਈਏ? ਮੇਰਾ ਇਹ ਮੁੱਖ ਆ ਵੀ ਜੇ ਮੇਰੇ ਗੇਟੋਂ ਅੰਦਰ ਹੈ, ਠੀਕ ਹੈ, ਉਹਦੀ ਸੇਵਾ ਕੇਅਰ ਉਹਨੂੰ ਕੋਈ ਕਸਰ ਨਹੀਂ ਛੱਡੀ ਜਾਊਗੀ। ਜੇ ਕਹੇ ਵੀ ਰਾਹ ਖੇੜੇ ਬੁਲਾ ਕੇ ਚਾਹ ਪਾਣੀ ਪੁੱਛ ਲਓ, ਇਹ ਤਾਂ ਵਰਕਾ ਹੀ ਪਾੜ ਦਿਓ। ਇਹ ਤਾਂ ਨਹੀਂ ਆਪਾਂ ਜੋ ਮੇਰੇ ਭੈਣ ਭਰਾ ਜਿਹੜਾ ਆਪ ਨੂੰ ਜਾਣ ਪਛਾਣ ਆ ਜਾਂ ਕੋਈ ਹੱਸ ਕੇ ਬੁਲਾਉਂਦੇ ਆ ਜਾਂ ਕੋਈ ਘਰੇ ਆਉਂਦਾ, ਉਹਦਾ ਜੀ ਆਇਆਂ ਨੂੰ ਸਵਾਗਤ ਹੈ। ਰਾਹ ਖੇੜੇ ਆਪਾਂ ਨੇ ਕਿਸੇ ਰਿਸ਼ਤੇਦਾਰ ਨੂੰ ਪੁੱਛਿਆ ਵੀ ਚਾਹ ਪਾਣੀ ਜਾਂ ਕਿਵੇਂ, ਨਾ, ਕੋਈ ਮਤਲਬ ਨਹੀਂ ਯਾਰ, ਆਪਾਂ ਨੂੰ ਕੀ ਲੋੜ ਆ ਪੁੱਛਣ ਦੀ। ਘਰੇ ਆਵੇ ਅਗਲਾ, ਘਰੇ ਮਾਣ ਤਾਣ ਨਾਲ, ਨਾਲੇ ਸਤਿਕਾਰ ਕਰਾਂਗੇ, ਉਹਦਾ ਮਾਣ ਕਰਾਂਗੇ। ਅਤੇ ਰਾਹ ਖੇੜੇ ਤਾਂ ਹੁਣ ਹਰੇਕ ਹੀ ਮਿਲ ਪੈਂਦਾ, ਰਾਹ ਖੇੜੇ ਤਾਂ ਜਿਹਨੂੰ ਮਰਜ਼ੀ ਕਹਿ ਦੇ ਉਹੀ ਮਿਲ ਪਊਗਾ। ਪਰ ਆਏਂ ਨਹੀਂ ਗੇ ਆਪਾਂ, ਨਾ ਮੈਨੂੰ ਸਕੀਰੀ ਵਾਲਿਆਂ ਨੇ ਐਡੀ ਸਪੋਰਟ ਕੀਤੀ ਹੈ, ਨਾ ਮੈਨੂੰ ਕੋਈ ਮਿਲਣ ਆਉਂਦਾ, ਨਾ ਮੈਂ ਕਿਸੇ 'ਤੇ ਜਾਂਦਾ ਹੀ ਹੈ। ਸਿੱਧੀ ਜਿਹੀ ਗੱਲ ਹੈ, ਮੈਂ ਬਹੁਤ ਕਰਕੇ ਵੇਖ ਲਿਆ। ਹਾਂਜੀ ਹਾਂਜੀ, ਸਾਡੇ ਇੱਥੇ ਸਕੀਰੀ ਵਾਲੇ ਆਉਂਦੇ ਸੀ, ਸ਼ਰਾਬਾਂ ਮੀਟ ਖਾਂਦੇ ਸੀ, ਠੀਕ ਹੈ, ਕਿਸੇ ਨੇ ਗੁਣ ਨਹੀਂ ਪਾਇਆ। ਇੱਕ ਮੇਰੇ ਆਪਦੇ ਅੰਕਲ ਦੇ ਤਰੀਕੇ 'ਚੋਂ ਹੀ, ਜਾਣੀ ਕਿ ਅੰਕਲ ਲੱਗ ਰਹੇ ਸੀ, ਉਹ ਬਾਹਰ ਗਏ ਹੋਏ ਸੀ। ਉਹ ਮੈਂ ਤੈਨੂੰ ਇੰਨੀ ਮਦਦ ਕਰਾਂਗਾ, ਮੈਂ ਤੈਨੂੰ ਇਹ ਕਰਾਂਗਾ, ਵੋ ਕਰਾਂਗਾ, ਸਿਰਫ ਇਹ ਗੱਲਾਂ ਕਹਿਣ ਵਾਲੀਆਂ ਹੀ ਨੇ, ਠੀਕ ਹੈ। ਉਦੋਂ ਬਾਅਦ 'ਚ ਆਪਾਂ ਕਿਨਾਰਾ ਹੀ ਕੱਟਤਾ। ਮੈਂ ਕਿਹਾ ਮਸਲਾ ਹੀ ਨਾ ਰੱਖੋ, ਛੱਡੋ। ਪਿਓ ਦਾਦੇ ਨੇ ਕੀਤੀਆਂ, ਚੱਲ ਕੋਈ ਨਹੀਂ, ਉਹਨੇ ਉਹਨਾਂ ਨੂੰ ਖਾ ਗਏ ਲੁੱਟ ਕੇ, ਕਿਵੇਂ ਕੁਛ ਖਾ ਗਏ, ਚਾਹੇ ਉਹ ਉਹਨਾਂ ਨੂੰ ਖਾ ਗਏ, ਚਾਹੇ ਉਹ ਇਹਨਾਂ ਨੂੰ ਖਾ ਗਏ। ਆਪਾਂ ਆਪਦੀ ਇੱਕ ਰਾਹ ਰੀਤ ਚਲਾਉਣੀ ਹੈ, ਇਹ ਨਹੀਂ ਗੱਲ ਬਈ ਅਸੀਂ ਅਗਲੇ ਦੇ ਪੈਰੀਂ ਡਿੱਗ ਪੈਣਾ। ਬਥੇਰਾ ਖਵਾਇਆ, ਬਥੇਰਾ ਖਾਧਾ, ਮੇਰੇ ਪਿਤਾ ਨੇ ਕੋਈ ਕਸਰ ਨਹੀਂ ਛੱਡੀ, ਠੀਕ ਹੈ ਜੀ, ਜਿਹਨੂੰ ਕਿ ਖਵਾਉਣ ਲਈ ਵੀ ਮੈਂ ਪਿੱਛੇ ਰਵਾਂ। ਸਭ ਤੋਂ ਜ਼ਿਆਦਾ ਸਾਡੇ ਸਕੀਰੀਆਂ ਵਾਲਿਆਂ ਨੇ ਸਾਨੂੰ ਠਿੱਠ ਵੀ ਕੀਤਾ ਅਤੇ ਖਾਧਾ ਵੀ। ਮੇਰੇ ਕੋਲ ਸਾਰੀਆਂ ਲਿਸਟਾਂ ਬਣੀਆਂ ਪਈਆਂ, ਠੀਕ ਹੈ ਕਿ ਨਾ? ਭਲਾ ਤਾਂ ਕਿਸੇ ਨੇ ਕੀ ਸੋਚਣਾ ਸੀ, ਸਾਰੇ ਖਾਣ ਖਾਊ ਯਾਰ ਹੀ ਸੀ। ਖੁਦ ਮੇਰੇ ਆਵੇ ਦਿਲ 'ਤੇ ਲਿਖੀਆਂ ਹੋਈਆਂ, ਖੁਦ ਮੈਂ ਉਹਨਾਂ ਨੂੰ ਬਿਆਨ ਕਰ ਸਕਦਾ, ਮੇਰੇ ਮੂਹਰੇ ਬੋਲ ਨਹੀਂ ਸਕਦੇ ਉਹ ਕਿਸੇ ਹਾਲਤ 'ਚ ਵੀ। ਆਹ ਵੀ ਬਲਵੀਰ ਸਿਉਂ, ਆਹ ਵੀ ਬਲਵੀਰ ਸਿਉਂ, ਮੀਟ ਸ਼ਰਾਬਾਂ ਇੱਥੇ ਚੱਲਣੀਆਂ, ਮੁਰਗੇ ਇੱਥੇ ਚੱਲਣੇ, ਲੰਗਰ ਲਾ ਲਾ ਅਸੀਂ ਦੇਈ ਗਏ, ਪੱਲੇ ਕੱਖ ਵੀ ਨਹੀਂ ਪਿਆ, ਸਾਰੇ ਖਾਊ ਯਾਰ ਹੀ ਨਿਕਲ ਗਏ। ਤੇ ਉਦੋਂ ਮੁੜ ਕੇ ਆਪਾਂ ਵੀ ਖਹਿੜਾ ਹੀ ਛੱਡਤਾ। ਮੈਂ ਕਿਹਾ ਮਸਲਾ ਹੀ ਕੋਈ ਨਹੀਂ ਯਾਰ, ਆਪਾਂ ਨਹੀਂ ਇਹ ਹੋਣਾ। ਨਾ ਮੈਂ ਕਿਸੇ ਸਕੀਰੀ ਵਾਲੇ ਨੂੰ ਕਿਹਾ ਵੀ ਮੇਰੇ ਆ ਛੇਤੀ, ਨਾ ਆਪਾਂ ਕਿਸੇ ਨੂੰ ਕਹਿਣਾ ਹੀ ਹੈ, ਠੀਕ ਹੈ ਕਿ ਨਾ? ਜੇ ਕਿਸੇ ਨੂੰ ਆਪਣੇ ਦਿਲ ਪ੍ਰਤੀ ਪਿਆਰ ਹੈ, ਹੈ ਨਾ, ਫਿਰ ਅਗਲਾ ਆਪੇ ਆਊਗਾ, ਜੇ ਨਹੀਂ ਹੈ ਤਾਂ ਨਹੀਂ ਸਹੀ ਯਾਰ, ਹੈ ਨਾ? ਜਿਵੇਂ ਮਰਜ਼ੀ ਆਪਦਾ ਬੰਦਾ ਤੁਰਿਆ ਫਿਰੇ ਆਪਦੇ ਟੈਨਸ਼ਨ 'ਚੋਂ ਕੀ ਯਾਰ, ਆਪਾਂ ਲੈਣਾ ਕੀ ਕਿਸੇ ਤੋਂ, ਠੀਕ ਹੈ ਕਿ ਨਾ? ਆਹ ਮੇਰੇ ਭੈਣ ਭਰਾ ਜਿਉਂਦੇ ਰਹਿਣ, YouTube family ਜਿਉਂਦੀ ਰਹੇ ਮੇਰੀ, ਹੱਸਦੇ ਵਸਦੇ ਰਹਿਣ, ਮੈਨੂੰ ਤਾਂ ਇਹਨਾਂ ਦਾ ਹੀ ਆਸਰਾ ਹੈ ਅਤੇ ਮੈਨੂੰ ਇੱਕ YouTube ਦਾ ਆਸਰਾ ਹੈ। ਜੋ ਮੇਰੇ ਭੈਣ ਭਰਾ ਉੱਥੇ ਸਰਵਿਸ ਕਰ ਰਹੇ ਨੇ, ਹੈ ਨਾ, ਉਹਨਾਂ ਨੂੰ ਸੱਚੇ ਪਾਤਸ਼ਾਹ ਤੰਦਰੁਸਤੀ ਦੇਵੇ, ਮਿਹਰ ਭਰੇ ਹੱਥ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਸੇ ਤਰ੍ਹਾਂ ਹੀ ਬਲੌਗ ਦੇ ਨਾਲ ਜੁੜੇ ਰਹੋ ਤੇ ਇੱਦਾਂ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਜੀ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਕਿਰਪਾ ਕਰਕੇ ਇਹ ਜ਼ਰੂਰ ਭੁੱਲਣਾ ਨਹੀਂ, ਯਾਦ ਰੱਖਣਾ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ।